ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਖੈਰਦੀਨ ਕੇ, ਸੇਵਾ ਗੁਰਦੁਆਰਾ ਸਾਹਿਬ ਜੀ ਦੀ ਪਿੰਡ ਮੂਸੇ ਕਰਦਾ ਜੀ। ਮੈਨੂੰ ਦਿਸਦਾ ਨਹੀਂ ਜੀ। ਬੜਾ ਸਮਾਂ ਮੈਂ ਇਸ ਤਰ੍ਹਾਂ ਕਦੀ ਕਿਸੇ ਡਾਕਟਰ ਨੂੰ, ਕਦੀ ਕਿਸੇ ਨੂੰ। ਜਦੋਂ ਅੱਖ ਨਹੀਂ ਬਣੀ ਉਦੋਂ ਫਿਰ ਮੈਨੂੰ ਬਿਲਕੁਲ, ਮੈਂ ਤਾਂ ਸੁਖਮਨੀ ਸਾਹਿਬ ਵੀ ਲੋਕਾਂ ਦੇ ਘਰ ਜਾਣਾ ਛੱਡ ਦਿੱਤਾ, ਡਿਊਟੀਆਂ ਵੀ ਤੇ ਛੱਡਣੀਆਂ ਹੀ ਛੱਡਣੀਆਂ, ਤੇ ਫਿਰ ਉਹ ਵੀ ਬੜੀ ਮੁਸ਼ਕਲ ਹੋ ਗਈ ਮੇਰੇ ਨਾਲ। ਬੜੀ ਮੁਸ਼ਕਲ ਇਸ ਤਰ੍ਹਾਂ ਕੋਈ ਗੁਰਦੁਆਰੇ ਜੋ ਚੜਾਵਾ ਚੜ੍ਹ ਗਿਆ ਉਹੀ ਹੈ, ਉਹ ਮਿਲਦਾ ਤੇ ਉਹ ਖਾਂਦੇ ਹਾਂ। ਮਤਲਬ ਕਿਸੇ ਨੇ ਦੱਸਿਆ ਪਿੰਡ ਚੋਂ ਹੀ, ਚਲੋ ਮਹਾਰਾਜ ਨੇ ਕਿਰਪਾ ਕਰਤੀ, ਅੱਖ ਬਣ ਗਈ। ਮੈਂ ਤਾਂ ਉਹਨਾਂ ਦਾ ਧੰਨਵਾਦ ਆ, ਉਹਨਾਂ ਨੂੰ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਨਾਮ ਗੁਰਬਾਣੀ ਦਾ ਅਭਿਆਸ ਵੀ ਬਖਸ਼ਿਸ਼ ਕਰਨ ਸਤਿਗੁਰੂ, ਹੋਰਾਂ ਨੇ ਘਰ ਵਿੱਚ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ੇ ਸਤਿਗੁਰੂ, ਜਿਨ੍ਹਾਂ ਨੇ ਮੇਰੀ ਅੱਖ ਤੇ ਇੰਨੇ ਪੈਸੇ ਲਾਏ ਆ, ਥੋੜ੍ਹੇ ਤੋਂ ਥੋੜ੍ਹਾ ਕੱਢ ਕੇ ਵੀ ਉਹਨੂੰ ਦਿੱਤਾ ਹੈ। ਘਰ ਵਿੱਚੋਂ ਦਸ ਰੁਪਏ ਕੱਢਣ ਨੂੰ ਬੜੀ ਮੁਸ਼ਕਲ ਹੋ ਜਾਂਦੀ, ਤੇ ਉਹਨਾਂ ਪੈਂਹਠ ਹਜ਼ਾਰ ਰੁਪਏ ਮੈਨੂੰ ਕਰਕੇ ਦਿੱਤਾ, ਅੱਖ ਬਣੀ। ਸ਼ੁਕਰਾਨਾ ਉਹਨਾਂ ਦਾ ਵੀ, ਪਰਮਾਤਮਾ ਦਾ ਜ਼ਿਆਦਾ, ਪਰਮਾਤਮਾ ਨੇ ਉਹਨਾਂ ਦੀ ਕਿਰਪਾ ਕੀਤੀ ਹੈ। Khalsa aid ਦਾ ਧੰਨਵਾਦ ਹੈ ਬੜੀ, ਮਹਾਰਾਜ ਨੇ ਉਹਨਾਂ ਤੇ ਕਿਰਪਾ ਕਰਨ, ਇਸੇ ਤਰ੍ਹਾਂ ਗਾਂਹ ਗਾਂਹ ਆਪਣਾ ਸੰਸਥਾ ਚਲਾਉਂਦੇ ਰਹਿਣ।